ਐਂਬੂਲੈਂਸਾਂ ਦੇ ਹੂਟਰ ਸੁਣ ਸਕਦੇ ਹੋ, ਐਂਬੂਲੈਂਸਾਂ ਜਾਂਦੀਆਂ ਵੇਖ ਸਕਦੇ ਹੋ, ਰਾਮ ਰੌਲਾ ਸੁਣ ਸਕਦੇ ਹੋ ਕਿ ਇੱਕ ਗੱਡੀ, ਆਹ ਗੱਡੀ ਤੁਸੀਂ ਵੇਖ ਸਕਦੇ ਹੋ ਕਿ ਲਗਭਗ ਅੱਧੇ ਘੰਟੇ ਤੋਂ ਇੱਥੇ ਅਟਕੀ ਹੋਈ ਆ ਔਰ ਬਹੁਤ ਸਾਰਾ ਜਾਮ ਲੱਗ ਗਿਆ। ਜਾਮ ਜਿਹੜਾ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਔਰ ਇਹ ਗੱਡੀ ਜਿਹੜੀ ਆ P B zero six B E ਬਾਹਠ ਛੇ। ਔਰ ਪੁਲਿਸ ਦੀ ਗੱਲ ਕਰੀਏ, ਪੁਲਿਸ ਦਾ ਇੱਕ ਵੀ ਮੁਲਾਜ਼ਮ ਆ ਇੱਥੇ ਨਹੀਂ ਆ ਇਸ ਪੁਲ ਦੇ ਥੱਲੇ। ਭਾਜੀ, ਕਿੰਨੇ ਸਮੇਂ ਤੋਂ ਗੱਡੀ ਇੱਥੇ ਖੜੀ ਆ?
ਇਹ ਘੰਟਾ ਹੋ ਗਿਆ ਭਾਜੀ।
ਘੰਟਾ ਹੋ ਗਿਆ। ਇਹ ਲੰਬੇ ਸਮੇਂ ਤੋਂ ਇੱਥੇ ਖੜੀ ਆ ਔਰ ਜਾਮ ਜਿਹੜਾ ਬਹੁਤ ਵੱਡਾ ਜਾਮ ਹੁੰਦਾ ਜਾ ਰਿਹਾ ਔਰ ਲਗਾਤਾਰ ਲੋਕ ਜਿਹੜੇ ਆ ਦੁਹਾਈ ਮਚਾ ਰਹੇ ਆ ਕਿ ਰਸਤਾ ਖੋਲ੍ਹਿਆ ਜਾਵੇ, ਲੇਕਿਨ ਇੱਕ ਗੱਡੀ ਵਾਲੇ ਦੀ ਗਲਤੀ ਕਾਰਨ ਬਹੁਤ ਸਾਰੀਆਂ ਗ- ਬੱਸਾਂ ਦਾ ਜਿਹੜਾ ਕੱਟ ਹੈ, ਜਦੋਂ ਪਠਾਨਕੋਟ ਤੋਂ ਬੱਸਾਂ ਆਉਂਦੀਆਂ ਤਾਂ ਇੱਥੇ ਕੱਟ ਬਣਦਾ ਔਰ ਅੱਗੇ ਗੱਡੀ ਖੜੀ ਆ ਔਰ ਕੱਟ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਲੰਬਾ ਜਾਮ ਲੱਗਿਆ ਹੋਇਆ। ਔਰ ਇਹ ਕਿਵੇਂ ਵੇਖਦੇ ਹੋ ਤੁਸੀਂ ਇਸ ਖਬਰ ਨੂੰ? ਲਗਾਤਾਰ ਪੁਲਿਸ ਨੇ ਚਲਾਨ ਕਰਨੇ ਹੋਣ ਤਾਂ ਫਿਰ ਜਿੱਥੇ ਮਰਜ਼ੀ ਬੰਦਾ ਘੇਰ ਲੈਂਦਾ, ਲੇਕਿਨ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ, ਤਿੰਨ ਐਂਬੂਲੈਂਸਾਂ ਮੌਕੇ ਤੇ ਫਸੀਆਂ ਹੋਈਆਂ ਨੇ ਔਰ ਐਂਬੂਲੈਂਸਾਂ ਵੀ ਨਹੀਂ ਨਿਕਲ ਰਹੀਆਂ ਔਰ ਬਹੁਤ ਸਾਰਾ ਜਾਮ ਇਸ ਕਾਰ ਕਰਕੇ ਲੱਗਾ ਹੈ। ਅਜੇ ਤੱਕ ਕਾਰ ਵਾਲਾ ਜਿਹੜਾ ਵਾ ਇੱਥੇ ਨਹੀਂ ਪਹੁੰਚਿਆ। ਇਹ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।